ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੱਲ ਵਿਧਾਨ ਸਭਾ ਮਾਨਸੂਨ ਸੈਸ਼ਨ ਦਾ ਦੂਜਾ ਦਿਨ ਸੀ। ਦੂਜੇ ਦਿਨ ਦੇ ਵਿੱਚ ਵਿਰੋਧੀ ਪਾਰਟੀਆਂ ਨੇ ਇੱਕ ਦੂਜੇ ਉੱਤੇ ਬਹੁਤ ਵੱਡੇ ਵੱਡੇ ਤੰਜ ਕੱਸੇ। ਦੂਸਰੇ ਪਾਸੇ ਇਸ ਗੱਲ ਨੂੰ ਲੈ ਕੇ ਪੰਜਾਬ ਦੀ ਸਿਆਸਤ ਦੇ ਵਿੱਚ ਫਿਰ ਦੁਬਾਰਾ ਹਲਚਲ ਮਚ ਗਈ। ਕੱਲ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰਾ ਦਿਨ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਪੈਂਡ ਕੀਤਾ। ਦੱਸ ਦਈਏ ਕਿ ਵਿਧਾਨ ਸਭਾ ਦੇ ਵਿੱਚ ਉਹਨੇ shiromani Akali Dal ਉੱਤੇ ਤਿੱਖੇ ਪਲਟਵਾਰ ਕੀਤੇ। ਦੂਸਰੇ ਪਾਸੇ ਉਹਨੇ ਇਹ ਵੀ ਕਿਹਾ ਕਿ ਵਿਧਾਇਕ ਸੀ ਤਿੰਨ, ਯਾਨੀ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤਿੰਨ ਐਮਐਲਏ ਬਣੇ ਸੀ shiromani Akali Dal ਵੱਲੋਂ। ਉਹ ਕਿਹੜੇ ਨੇ? ਪਹਿਲਾ ਹੈ ਮਨਪ੍ਰੀਤ ਇਆਲੀ ਹਲਕਾ ਦਾਖਾ ਤੋਂ, ਦੂਸਰੇ ਨੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜਿਹੜੇ ਡਾਕਟਰ ਸੁੱਖੀ ਦੇ ਨਾਮ ਨਾਲ ਜਾਣੇ ਜਾਂਦੇ ਨੇ, ਹਲਕਾ ਬੰਗਾ ਤੋਂ। ਤੀਸਰੀ ਹੈ ਬਿਕਰਮਜੀਤ ਸਿੰਘ ਮਜੀਠੀਆ ਦੀ ਧਰਮ ਪਤਨੀ, ਹਲਕਾ ਅੰਮ੍ਰਿਤਸਰ ਤੋਂ, ਜਿਨ੍ਹਾਂ ਨੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਵਿਧਾਨ ਸਭਾ ਦੀ ਚੋਣ ਲੜੀ ਸੀ। ਦੂਸਰੇ ਪਾਸੇ ਜੇ ਗੱਲ ਕਰੀਏ, ਹੁਣ ਭਗਵੰਤ ਮਾਨ ਨੇ ਕੱਲ ਇਹ ਬੜਾ ਵੱਡਾ ਬਿਆਨ ਦਿੱਤਾ ਕਿ ਤਿੰਨਾਂ ਵਿਧਾਇਕਾਂ ਦੇ ਵਿੱਚੋਂ ਇੱਕ ਵਿਧਾਇਕ ਰਹਿ ਗਿਆ ਹੈ, ਯਾਨੀ ਕਿ ਬਿਕਰਮਜੀਤ ਸਿੰਘ ਮਜੀਠੀਆ ਦੀ ਵਾਈਫ ਹਾਲੇ ਵੀ shiromani Akali Dal ਵਿੱਚ ਹੈ, ਮਨਪ੍ਰੀਤ ਇਆਲੀ ਹਾਲੇ ਵੀ ਜਿਹੜਾ shiromani Akali Dal ਵਿੱਚ ਨੇ। ਫਿਰ ਇਹ ਅਚਾਨਕ ਭਗਵੰਤ ਮਾਨ ਨੇ ਇਹ ਕਿਉਂ ਕਹਿ ਦਿੱਤਾ ਕਿ shiromani Akali Dal ਦੇ ਤਿੰਨ ਵਿਧਾਇਕ ਨੇ ਜਿਨ੍ਹਾਂ ਦੇ ਵਿੱਚੋਂ ਸਿਰਫ ਇੱਕ ਰਹਿ ਗਿਆ ਹੈ? ਯਾਨੀ ਕਿ ਉਹ ਮਨਪ੍ਰੀਤ ਇਆਲੀ ਦੀ ਗੱਲ ਕਰ ਰਹੇ ਨੇ ਜਾਂ ਬਿਕਰਮਜੀਤ ਸਿੰਘ ਮਜੀਠੀਆ ਦੀ ਧਰਮ ਪਤਨੀ ਦੀ ਗੱਲ ਕਰ ਰਹੇ ਨੇ? ਜਾਂ ਗੱਲ ਕਰੀਏ shiromani Akali Dal ਜਿਹੜੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪੈਂਤਰਾ ਖੇਡੇਗੀ? ਦੂਸਰੇ ਪਾਸੇ ਮਨਪ੍ਰੀਤ ਇਆਲੀ ਨੇ ਸਿਫਤਾਂ ਦੇ ਪੁਲ ਬੰਨੇ ਆਮ ਆਦਮੀ ਪਾਰਟੀ ਸਰਕਾਰ ਦੇ। ਇੱਕ ਰਾਜਨੀਤਿਕ ਦੇ ਵਿੱਚ ਹੋਣ ਦੇ ਨਾਲ ਨਾਲ ਇੱਕ ਚੰਗੇ ਬਿਜ਼ਨਸਮੈਨ, ਇੱਕ ਚੰਗੇ ਵਪਾਰੀ ਵੀ ਨੇ ਮਨਪ੍ਰੀਤ ਇਆਲੀ, ਹਲਕਾ ਦਾਖਾ ਤੋਂ, ਲੁਧਿਆਣਾ ਤੋਂ, ਕਿਉਂਕਿ ਉਹਨਾਂ ਦੇ ਅੰਡਰ ਕਲੋਨੀਆਂ ਕੱਟੀਆਂ ਜਾਂਦੀਆਂ ਨੇ, ਰੀਅਲ ਸਟੇਟ ਦਾ ਉਹ ਕੰਮ ਕਰਦੇ ਨੇ। ਉਹਨਾਂ ਨੇ ਜਿਹੜਾ ਪੈਪਰਾ ਕਾਨੂੰਨ ਪਾਸ ਕੀਤਾ ਹੈ ਆਮ ਆਦਮੀ ਪਾਰਟੀ ਨੇ, ਉਹਨਾਂ ਦੀ ਤਾਰੀਫ ਕੀਤੀ ਗਈ ਮਨਪ੍ਰੀਤ ਇਆਲੀ ਵੱਲੋਂ। ਮਨਪ੍ਰੀਤ ਇਆਲੀ ਨੇ ਕਿਹਾ ਕਿ ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਪੈਪਰਾ ਕਾਨੂੰਨ ਕੀਤਾ ਹੈ, ਪੰਜ ਸੌ ਗੱਜ ਦੇ ਪਲਾਟ ਨੂੰ ਐਨਓਸੀ ਜਿਹੜੀ ਮਿਲੇਗੀ, ਉਹ ਵੀ ਫ੍ਰੀ ਪੰਜਾਬ ਸਰਕਾਰ ਵੱਲੋਂ। ਪੰਜਾਬ ਸਰਕਾਰ ਦਾ ਇੱਕ ਬੜਾ ਵੱਡਾ ਉਪਰਾਲਾ ਹੈ ਪੰਜਾਬ ਦੇ ਲੋਕਾਂ ਵਾਸਤੇ, ਜਿਹੜੇ ਲੋਕ ਕਲੋਨੀਆਂ ਦੇ ਵਿੱਚ ਰਹਿੰਦੇ ਨੇ ਜਾਂ ਜਿਹੜੇ ਲੋਕ ਲਾਲ ਲਕੀਰ ਦੇ ਅੰਦਰ ਜਾਂ ਬਾਹਰ ਰਹਿੰਦੇ ਨੇ। ਇਸ ਗੱਲ ਨੂੰ ਲੈ ਕੇ ਹੁਣ ਫਿਰ ਸਿਆਸਤ ਚਰਚਾ ਜਿਹੜੀ ਛਿੜ ਚੁੱਕੀ ਹੈ ਮਨਪ੍ਰੀਤ ਇਆਲੀ ਨੂੰ, ਕਿਉਂਕਿ ਕੱਲ ਭਗਵੰਤ ਮਾਨ ਨੇ ਸਿੱਧੇ ਤੌਰ ਤੇ ਕਿਹਾ ਕਿ ਤਿੰਨ ਵਿਧਾਇਕ ਨੇ, ਤਿੰਨਾਂ ਦੇ ਵਿੱਚੋਂ ਇੱਕ ਰਹਿ ਗਿਆ ਹੈ, ਯਾਨੀ ਕਿ ਉਹ ਗੱਲ ਕਰ ਰਹੇ ਨੇ ਬਿਕਰਮਜੀਤ ਸਿੰਘ ਮਜੀਠੀਆ ਅਤੇ ਉਸ ਦੀ ਧਰਮ ਪਤਨੀ ਦੀ, ਜਿਹੜੇ ਐਮਐਲਏ ਬਣੇ ਨੇ, ਜਿਹੜੇ ਵਿਧਾਇਕ ਬਣੇ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲ ਬਾਅਦ ਚ। ਦੂਸਰੇ ਪਾਸੇ ਹੁਣ ਰਹਿ ਗਏ ਇਕੱਲੇ ਮਨਪ੍ਰੀਤ ਇਆਲੀ। ਮਨਪ੍ਰੀਤ ਇਆਲੀ ਤੋਂ ਸਾਰੇ ਚੈਨਲਾਂ ਤੋਂ ਇਹ ਖਬਰਾਂ ਆ ਰਹੀਆਂ ਨੇ ਕਿ ਸਿਰਫ ਦੋ ਤਿੰਨ ਦੇ ਵਿੱਚ ਬੜਾ ਵੱਡਾ ਝਟਕਾ ਲੱਗੇਗਾ shiromani Akali Dal ਅਤੇ shiromani Akali Dal ਦੇ ਪ੍ਰਧਾਨ ਨੂੰ, ਕਿਉਂਕਿ ਮਨਪ੍ਰੀਤ ਇਆਲੀ ਬੜੀ ਜਲਦੀ ਹੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨ ਜਾ ਰਹੇ ਨੇ। ਜੇਕਰ ਅਜਿਹਾ ਹੁੰਦਾ ਹੈ ਤਾਂ ਫਿਰ ਜਿਹੜੀ shiromani Akali Dal ਹੈ ਉਹ ਪੂਰੀ ਤਰ੍ਹਾਂ ਤਿੱਤਰ-ਬਿੱਤਰ ਹੋ ਜਾਵੇਗੀ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ shiromani Akali Dal ਨੂੰ ਸੰਭਾਲਣਾ ਬੜਾ ਮੁਸ਼ਕਲ ਹੋ ਜਾਵੇਗਾ। ਧੰਨਵਾਦ।